ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਆ ਤੁਸੀਂ ਬਹੁਤ ਹੀ ਵਧੀਆ ਹੋਵੋਗੇ। ਆਪਾਂ ਵੀ ਚੜ੍ਹਦੀ ਕਲਾ ਵਿੱਚ ਆ। ਹਾਂਜੀ, ਆਪਾਂ ਗੱਲ ਕਰਦੇ ਆ ਆਪਣੇ ਕੰਮ ਦੀ, ਸਿਲਾਈ ਕਢਾਈ ਦੀ। ਪਹਿਲਾਂ ਤਾਂ ਆਪਾਂ ਗੱਲ ਕਰਦੇ ਆ ਆਫਰ ਬਾਰੇ। ਬਹੁਤ ਵਧੀਆ ਰਿਸਪਾਂਸ ਮਿਲ ਰਿਹਾ, ਬਹੁਤ ਧੰਨਵਾਦ ਆ ਤੁਹਾਡਾ। ਬਾਕੀ ਆਪਾਂ ਪਹਿਲਾਂ ਗੱਲ ਕਰਦੇ ਆ ਜਿਹੜੀ ਆਪਾਂ ਆਫਰ ਲਗਾਈ ਆ ਉਹਦੇ ਬਾਰੇ। ਇਹ ਤੁਸੀਂ ਦੇਖ ਸਕਦੇ ਹੋ, ਇਹ ਆਪਣੀ ਆਫਰ ਆ ਤੇ ਇਹ ਆਪਣੇ ਨੰਬਰ ਵੀ ਮੈਂਸ਼ਨ ਕੀਤੇ ਆ ਤੇ ਆਪਣਾ ਐਡਰੈਸ ਵੀ ਹੈਗਾ ਇਹਦੇ ਤੇ। ਬਹੁਤ ਜਣਿਆਂ ਨੂੰ ਡਾਊਟ ਆ, ਪਤਾ ਨਹੀਂ ਲੱਗਦਾ ਵੀ ਤੁਹਾਡੀ ਬੁਟੀਕ ਹੈਗੀ ਕਿੱਥੇ, ਤੁਸੀਂ ਕੰਮ ਕਰਦੇ ਕਿੱਥੇ ਹੋ, ਯਾਨੀ ਕਿ ਵੀ ਜਿਹੜਾ ਵੀ ਪਲੇਸ ਤੇ ਕੰਮ ਕਰਦੇ ਹੋ ਕਿੱਥੇ ਆ। ਇਹ ਆਪਣਾ ਐਡਰੈਸ ਤੇ ਨੰਬਰ ਮੈਂਸ਼ਨ ਕੀਤਾ ਹੋਇਆ ਇਹਦੇ ਤੇ। ਇਹ ਆਫਰ ਹੈਗੀ ਆ ਜੀ ਆਪਣੀ, ਹੁਣ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਆ। ਇੱਕ ਜੁਲਾਈ ਤੋਂ ਉੱਨੀ ਅਗਸਤ ਤੱਕ ਤੁਸੀਂ ਕਿਸੇ ਵੀ ਸੂਟ ਤੇ ਮਸ਼ੀਨੀ ਕਢਾਈ ਕਰਵਾਉਂਦੇ ਹੋ ਤਾਂ ਉਹਦੇ ਪਹਿਲੇ ਚਾਰ ਸੂਟ ਜਿਹੜੇ ਹੋਣਗੇ ਉਹ ਦੋ ਹਜ਼ਾਰ ਦੇ ਵਿੱਚ ਕੀਤੇ ਜਾਣਗੇ। ਇੱਕ ਸੂਟ ਦਾ ਪ੍ਰਾਈਸ ਹੋਵੇਗਾ ਪੰਜ ਸੌ ਰੁਪਈਆ। ਜਿਹੜੇ ਚਾਰ ਸੂਟ ਹੋ ਗਏ ਤੁਹਾਡੇ, ਉਸ ਤੋਂ ਬਾਅਦ ਤੁਸੀਂ ਚਾਹੁੰਦੇ ਹੋ ਵੀ ਅਸੀਂ ਹੋਰ ਵੀ ਸੂਟ ਕਰਾਉਣੇ ਨੇ, ਉਹ ਇੱਕ ਵਾਰੀ 'ਚ ਹੀ ਆਪਦੇ ਤੁਸੀਂ ਲਿਆਏ ਜਿੰਨੇ ਵੀ ਸੂਟ, ਯਾਨੀ ਕਿ ਤੁਸੀਂ ਪੰਜ ਲਿਆਏ, ਛੇ ਲਿਆਏ, ਉਹ ਤੁਹਾਡੀ ਮਰਜ਼ੀ ਹੈ ਜਿੰਨੇ ਵੀ ਕਰਾਉਣੇ ਨੇ। ਤੁਸੀਂ ਪਹਿਲੇ ਚਾਰ ਕਰਵਾ ਲਏ ਸੂਟ, ਅਸੀਂ ਦੋ ਹਜ਼ਾਰ 'ਚ ਕਰ ਦਾਂਗੇ। ਉਸ ਤੋਂ ਬਾਅਦ ਤੁਸੀਂ ਹੋਰ ਸੂਟ ਦੀ ਡਿਮਾਂਡ ਆ ਤੁਹਾਡੀ, ਤੁਸੀਂ ਚਾਹੁੰਦੇ ਹੋ ਵੀ ਸਾਡੇ ਹੋਰ ਵੀ ਸੂਟ ਕਰ ਦਿਓ, ਉਹ ਤੁਸੀਂ ਇਕੱਠੇ ਹੀ ਫਿਰ ਇੱਕ ਵਾਰੀ 'ਚ ਹੀ ਦੇ ਦਿਓ। ਜੇ ਤੁਸੀਂ ਬਾਰ-ਬਾਰ ਲੈ ਕੇ ਆਉਂਗੇ ਤਾਂ ਫਿਰ ਉਹ ਸੈੱਟ ਨਹੀਂ ਆਉਂਦਾ ਗਾ। ਤੁਸੀਂ ਇਕੱਠੇ ਹੀ ਲਿਆ ਕੇ ਦੇ ਦੇਣੇ ਆ ਸੂਟ ਜਿੰਨੇ ਵੀ ਹੈਗੇ ਹੈਗੇ ਤੁਹਾਡੇ। ਪਹਿਲਾਂ ਚਾਰ ਕਰਵਾਤੇ, ਉਸ ਤੋਂ ਬਾਅਦ ਵਾਲੇ ਜਿੰਨੇ ਵੀ ਤੁਹਾਡੇ ਸੂਟ ਹੋਣਗੇ ਉਹ ਦੋ ਸੌ ਦੇ ਵਿੱਚ ਤਿਆਰ ਕੀਤੇ ਜਾਣਗੇ। ਬਹੁਤ ਜਾਣਿਆਂ ਨੂੰ ਡਾਊਟ ਆ ਵੀ ਤੁਸੀਂ ਕਿਤੇ ਜੇ ਚਾਰ ਤੋਂ ਵੱਧ ਕੋਈ ਲੈ ਕੇ ਆਊਗਾ, ਪੰਜ ਜਾਂ ਛੇ ਜਾਂ ਦਸ ਲੈ ਕੇ ਆਊ, ਵੀ ਉਹ ਕਿਤੇ ਦੋ ਸੌ ਚ ਕਰਾਂਗੇ। ਨਹੀਂ ਜੀ, ਇਹ ਤਾਂ ਫਿਰ ਤੁਹਾਨੂੰ ਵੀ ਪਤਾ ਮਿਹਨਤ ਕਿੰਨੀ ਲੱਗਦੀ ਹੈ ਇੰਨੇ ਘੱਟ 'ਚ ਵੀ, ਹਨਾ। ਮਿਹਨਤ ਦਾ ਮੁੱਲ ਤਾਂ ਜ਼ਰੂਰੀ ਆ। ਫ੍ਰੀ 'ਚ ਵੀ ਲਗਾਉਣ ਨੂੰ ਤਾਂ ਇੱਕ ਅੱਧਾ ਸੂਟ ਫ੍ਰੀ 'ਚ ਵੀ ਕਰ ਸਕਦੇ ਸੀ, ਪਰ ਜਿਹੜੀ ਮਿਹਨਤ ਆ ਉਹ ਮਿਹਨਤ ਆ, ਮਿਹਨਤ ਦਾ ਮੁੱਲ ਮਿਲਣਾ ਵੀ ਜ਼ਰੂਰੀ ਆ, ਹਨਾ। ਆਪਾਂ ਐਵੇਂ ਲਾ ਦਈਏ ਆਫਰ, ਕੱਲ੍ਹ ਨੂੰ ਆਪ ਨੂੰ ਹਨਾ ਘਾਟਾ, ਇਹ ਵੀ ਸਾਰਾ ਕੁਝ ਹੀ ਦੇਖਣਾ ਪੈਂਦਾ ਗਾ। ਆਪਾਂ ਐਵੇਂ ਵੱਡੀਆਂ ਗੱਲਾਂ ਨਹੀਂ ਕਰਦੇ, ਜਿੰਨੇ ਕੁ ਦਮ ਆ ਉਨੇ ਕੁ ਬੰਦਾ ਗੱਲ ਕਰਦਾ ਜੱਚਦਾ ਹੁੰਦਾ। ਇਹ 'ਚ ਇਦਾਂ ਹੀ ਆ ਵੀ ਜਿਹੜੇ ਪਹਿਲੇ ਚਾਰ ਸੂਟ ਦੋ ਹਜ਼ਾਰ 'ਚ ਕਰਾਂਗੇ, ਉਸ ਤੋਂ ਬਾਅਦ ਵਾਲਾ ਤੁਹਾਡਾ ਸੂਟ ਦੋ ਸੌ ਦੇ ਵਿੱਚ ਕੀਤਾ ਜਾਊਗਾ। ਤੇ ਇਹਦੇ ਵਿੱਚ ਬਾਕੀ ਆ ਨੰਬਰ ਆਪਣਾ ਮੈਂਸ਼ਨ ਕੀਤਾ ਹੋਇਆ, WhatsApp ਵੀ ਇਹ ਨੰਬਰ ਤੇ ਚੱਲਦਾ ਗਾ ਆਪਣਾ। ਕਈ ਵਾਰ ਤੁਹਾਨੂੰ ਨਹੀਂ ਲੱਗ ਰਹੀ ਕਾਲ, ਮੈਸੇਜ, ਤਾਂ ਤੁਸੀਂ ਦੂਸਰਾ ਨੰਬਰ ਜਿਹੜਾ ਦਿੱਤਾ ਹੋਇਆ ਉਹ 'ਤੇ ਕਰ ਸਕਦੇ ਹੋ। ਇਹ ਨੰਬਰ ਔਨ ਹੀ ਹੁੰਦੇ ਨੇਗੇ, ਐਕਟਿਵ ਹੁੰਦੇ ਆ। ਤੇ ਇਹ ਆਪਣਾ ਪਿੰਡ ਆ ਮਲੇਰਕੋਟਲੇ ਦੇ ਨਾਲ ਬਿਲਕੁਲ ਥੋੜ੍ਹੀ ਦੂਰੀ ਤੇ ਆਪਣਾ ਪਿੰਡ ਆ। ਤੁਸੀਂ ਪਿੰਡ ਵੀ ਆ ਸਕਦੇ ਹੋ, ਜਿਵੇਂ ਵੀ ਤੁਹਾਨੂੰ ਸਹੀ ਲੱਗੇ। ਤੁਸੀਂ ਲੋਕੇਸ਼ਨ ਦੇਖ ਸਕਦੇ ਹੋ ਵੀ ਕਈ ਵਾਰ ਇੱਦਾਂ ਹੁੰਦਾ ਵੀ ਕੋਈ ਫੇਕ ਨਾ ਹੋਵੇ ਜਾਂ ਬੁਟੀਕ ਵਾਲੇ, ਕਿਉਂਕਿ ਬਹੁਤ ਕੁਝ ਹੋ ਰਿਹਾ ਗਾ, ਡਰ ਵੀ ਹੁੰਦਾ ਮਨਾਂ 'ਚ, ਹਨਾ। ਚਲੋ ਬਹੁਤ ਗੱਲਾਂ ਹੋ ਗਈਆਂ ਤੇ ਆਪਾਂ ਤੁਹਾਨੂੰ ਅੱਜ ਵਾਲੇ ਸੂਟ ਦਿਖਾਉਂਦੇ ਆ। ਇਹ ਵੀ ਕਸਟਮਰਾਂ ਦੇ ਸੂਟ ਆ, ਉਹਨਾਂ ਨੇ ਮੰਗਵਾਏ ਸੀਗੇ। ਆਪਾਂ ਸੋਚੇ ਬਹੁਤ ਦਿਨ ਹੋ ਗਏ ਵੀਡੀਓ ਨਹੀਂ ਪਾਈ, ਹੁਣ ਤੁਹਾਨੂੰ ਪਹਿਲਾਂ ਦਿਖਾ ਦਈਏ ਸੂਟ। ਬਹੁਤ ਸੂਟ ਕਾਹਲੀ ਵਾਲੇ ਸੀ, ਉਹ ਆਪਾਂ ਜਲਦੀ ਜਲਦੀ ਤਿਆਰ ਕਰਕੇ ਦੇ ਤੇ ਨਹੀਂ ਦਿਖਾਏ ਗਏ। ਤੇ ਅੱਜ ਆਪਾਂ ਜਿਹੜੇ ਸੂਟ ਲਿਆਂਦੇ ਆ, ਕਿਹੜੇ ਕੱਪ ਕਿਹੜਾ ਕੱਪੜਾ ਹੈਗਾ, ਹਨਾ, ਸਾਰਾ ਤੁਹਾਨੂੰ ਦਿਖਾਵਾਂਗੇ। ਪਹਿਲਾਂ ਤੁਹਾਨੂੰ ਪਲੇਨ ਦਿਖਾਵਾਂਗੇ ਵੀ ਆਪਾਂ ਕਿਹੜੇ ਕਿਹੜੇ ਲੈ ਕੇ ਆਂਦੇ, ਉਸ ਤੋਂ ਬਾਅਦ ਤੁਹਾਨੂੰ ਆਪਾਂ ਉਹਨਾਂ ਤੇ ਕਢਾਈ ਕਰੀ ਹੋਈ ਦਿਖਾਵਾਂਗੇ ਵੀ ਕਿਹੜਾ ਕਿਹੜਾ ਕਿਹੜੇ ਸੂਟ ਤੇ ਵਰਕ ਕੀਤਾ ਹੈਗਾ। ਆਜੋ ਜੀ, ਫਿਰ ਆਪਾਂ ਤੁਹਾਨੂੰ ਸੂਟ ਦਿਖਾਉਣੇ ਆ ਪਹਿਲਾਂ।
ਹਾਂਜੀ, ਇਹ ਆਫ ਵਾਈਟ ਸੂਟ ਆ, ਇਹ ਕੈਮਰਿਕ ਕਾਟਨ ਆ, ਬਹੁਤ ਸੋਹਣੀ ਕਾਟਨ ਆ। ਇਹਦੇ ਤੇ ਵੀ ਆਪਾਂ ਵਰਕ ਕਰਨਾਗਾ। ਬਹੁਤ ਵਧੀਆ ਕੁਆਲਿਟੀ ਹੈ ਤੇ ਪ੍ਰਾਈਸ ਵੀ ਬਹੁਤ ਜ਼ਿਆਦਾ ਵਧੀਆ ਨੇ, ਕੋਈ ਜ਼ਿਆਦਾ ਪ੍ਰਾਈਸ ਨਹੀਂ ਹੈਗਾ। ਇਹ ਕੈਮਰਿਕ ਕਾਟਨ ਦਾ ਪ੍ਰਾਈਸ ਹੈਗਾ ਸਾਢੇ ਪੰਜ ਸੌ। ਤੁਸੀਂ ਵੀ ਮੰਗਵਾਉਣੇ ਆ ਤਾਂ ਮੰਗਵਾ ਸਕਦੇ ਹੋ। ਕਈ ਵਾਰ ਇਦਾਂ ਹੁੰਦਾ ਕਸਟਮਰ ਨੂੰ ਵੀ ਤੁਸੀਂ ਕੱਪੜਾ ਲਿਆ ਕੇ ਤਿਆਰ ਕਰ ਦਿਓ, ਸਾਨੂੰ ਟਾਈਮ ਨਹੀਂ ਮਿਲਦਾ ਹਨਾ, ਤਾਂ ਫਿਰ ਅਸੀਂ ਲਿਆ ਕੇ ਕਰ ਦਿੰਨੇ ਆ ਤਿਆਰ। ਤੇ ਇਹ ਹੈਗਾ ਕੈਮਰਿਕ ਕਾਟਨ ਦਾ ਸੂਟ, ਜੋ ਕਿ ਬਹੁਤ ਵਧੀਆ ਕੁਆਲਿਟੀ ਹੈ ਤੇ ਤੁਹਾਨੂੰ ਪ੍ਰਾਈਸ ਆਪਾਂ ਦੱਸ ਹੀ ਦਿੱਤਾ ਹੈ, ਸਾਢੇ ਪੰਜ ਸੌ ਦਾ ਸੂਟ ਆ ਇਹ। ਤੇ ਇਹ ਦੋ ਸੂਟ ਨੇਗੇ ਸੇਮ, ਇਹ ਵਾਲਾ ਵੀ ਸੇਮ ਕੱਪੜਾ ਹੈਗਾ, ਸੇਮ ਕਲਰ ਆ। ਇਹ ਦੋਨੋਂ ਕਰਨੇ ਵੀ ਆਪਾਂ ਡਿਜ਼ਾਈਨ ਵੀ ਇਹ ਦੋਨੇ ਇੱਕੋ ਜਿਹੇ ਕਰਨੇ ਨੇਗੇ, ਦੋਨੇ ਸੂਟਾਂ ਤੇ ਇੱਕੋ ਹੀ ਡਿਜ਼ਾਈਨ ਕਰਨਾ ਗਾ। ਬਹੁਤ ਹੀ ਸੋਹਣਾ ਕੱਪੜਾ ਕੈਮਰਿਕ ਕਾਟਨ। ਤੇ ਆਪਾਂ ਤੁਹਾਨੂੰ ਹੋਰ ਦਿਖਾਉਣੇ ਆ ਖਾਦੀ ਕਾਟਨ ਚ। ਹੁਣ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ। ਪਹਿਲਾ ਸੂਟ ਹੈਗਾ ਰੈੱਡ, ਰੈੱਡ ਕਲਰ ਦੇ ਵਿੱਚ। ਦੇਖੋ ਜੀ, ਰੈੱਡ ਕਲਰ ਬਹੁਤ ਹੀ ਪਿਆਰਾ ਕਲਰ ਹੈ। ਇਹ ਰੈੱਡ ਦੇ ਵਿੱਚ ਦੋ ਕਲਰ ਮੰਗਵਾਏ ਆ ਉਹਨਾਂ ਨੇ ਤੇ ਆਪਾਂ ਦੋਨੇ ਕਲਰ ਤੁਹਾਨੂੰ ਦਿਖਾ ਦਿੰਨੇ ਆ ਤੇ ਬਾਕੀ ਡਿਜ਼ਾਈਨ ਵੀ ਸੇਮ ਕਰਨੇ ਆ ਦੋਨੇ ਰੈੱਡ ਤੇ। ਤੇ ਜੀ ਕੱਪੜਾ ਦੇਖ ਲਓ, ਖਾਦੀ ਕਾਟਨ, ਬਹੁਤ ਹੀ ਸੋਹਣਾ ਕੱਪੜਾ ਹੈਗਾ, ਕੋਈ ਲਾਂਭੇ ਵਾਲਾ ਕੰਮ ਨਹੀਂ ਹੈਗਾ। ਆਪਾਂ ਜ਼ਿਆਦਾ ਖੋਲ ਕੇ ਦਿਖਾਉਣੇ ਆ ਤਾਂ ਫਿਰ ਥੋੜੇ ਜਿਹਾ ਚੰਗੀ ਤਰ੍ਹਾਂ ਨਹੀਂ ਦੇਖ ਪਾਉਂਦਾ। ਦੇਖੋ ਜੀ, ਖਾਦੀ ਕਾਟਨ ਦਾ ਕੱਪੜਾ ਬਹੁਤ ਹੀ ਸੋਹਣਾ ਕੱਪੜਾ ਹੈਗਾ, ਕੋਈ ਲਾਂਭੇ ਵਾਲਾ ਕੰਮ ਨਹੀਂ ਹੈਗਾ। ਇਹ ਖਾਦੀ ਕਾਟਨ ਦਾ ਸੂਟ ਇਹ ਹੈਗਾ ਛੇ ਸੌ ਦਾ, ਛੇ ਸੌ ਦਾ ਤੁਹਾਨੂੰ ਸਿੰਗਲ ਪੀਸ ਮਿਲ ਜੂਗਾ। ਕਿਹੜੇ ਵੀ ਕਲਰ ਲੈਣੇ ਆ, ਬਹੁਤ ਸਾਰੇ ਕਲਰ ਨੇ, ਆਪਾਂ ਉਹਦੀ ਦੇਖ ਲਾਂਗੇ। ਜੇ ਵਿੱਚ ਹੀ ਐਡ ਕਰਨੀ ਵੀਡੀਓ ਫੋਟੋਆਂ ਨਾਲ ਹੀ ਐਡ ਕਰ ਦਾਂਗੇ ਵੀ ਜਿਹੜੇ ਜਿਹੜੇ ਕਲਰ ਆ, ਨਹੀਂ ਫਿਰ ਅਲੱਗ ਤੋਂ ਕਰ ਦਾਂਗੇ। ਆਪਾਂ ਜ਼ਰੂਰ ਕਰਾਂਗੇ। ਫੋਟੋਆਂ ਪਹਿਲਾਂ ਵੀ ਸੂਟਾਂ ਦੀਆਂ ਬਹੁਤ ਪਈਆਂ ਨੇਗੀਆਂ, WhatsApp ਤੇ ਸ਼ੇਅਰ ਹੋ ਜਾਂਦੀਆਂ ਨੇ, ਪਰ ਵੀਡੀਓ ਬਣਾਉਣ ਨੂੰ ਟਾਈਮ ਨਹੀਂ ਲੱਗਦਾ। ਤੇ ਹਾਂਜੀ, ਇਹ ਖਾਦੀ ਕਾਟਨ ਦਾ ਸੂਟ ਆ ਛੇ ਸੌ ਰੁਪਏ ਦਾ, ਬਹੁਤ ਵਧੀਆ ਕੁਆਲਿਟੀ ਹੈ। ਕਲਰ ਦਾ ਆਪਾਂ ਤੁਹਾਨੂੰ ਇੱਕ ਸੂਟ ਪਹਿਲਾਂ ਦਿਖਾਇਆ ਸੀ, ਇਹ ਵੀ ਰੈੱਡ ਕਲਰ 'ਚ, ਇਹ ਤੇ ਵੀ ਸੇਮ ਡਿਜ਼ਾਈਨ ਕਰਨਾਗਾ। ਇਹ ਦੋ ਕਲਰ ਹੋ ਗਏ ਖਾਦੀ ਕਾਟਨ 'ਚ, ਰੈੱਡ ਤੇ ਇਹ ਹੈਗਾ ਜੀ ਬਲੈਕ ਕਲਰ। ਇਹ ਤੇ ਵੀ ਇਹਦੇ ਚਾਰ ਸੂਟ ਮੰਗਵਾਏ ਉਹਨਾਂ ਨੇ, ਚਾਰ ਸੂਟ ਮੰਗਵਾਏ ਆਪਣੇ ਤੋਂ ਤੇ ਚਾਰੇ ਸੂਟਾਂ ਤੇ ਡਿਜ਼ਾਈਨ ਵੀ ਸੇਮ ਕਰਨਾ। ਦੇਖੋ ਜੀ, ਇਹ ਵੀ ਖਾਦੀ ਕਾਟਨ ਆ, ਬਹੁਤ ਸੋਹਣਾ ਕੱਪੜਾ ਹੈਗਾ ਤੇ ਪ੍ਰਾਈਸ ਸੇਮ ਹੀ ਰਹੂਗਾ ਛੇ ਸੌ ਰੁਪਏ। ਜਿਹੜਾ ਮਰਜ਼ੀ ਤੁਸੀਂ ਕਲਰ ਲੈ ਸਕਦੇ ਹੋ, ਬਹੁਤ ਸੋਹਣੇ ਖਾਦੀ ਕਾਟਨ ਹੈਗੇ। ਤੇ ਹਾਂਜੀ, ਇਹਦੇ ਚਾਰ ਸੂਟ ਨੇਗੇ, ਚਾਰਿਆਂ ਦਾ ਕੱਪੜਾ ਖਾਦੀ ਕਾਟਨ 'ਚ ਹੀ ਆ, ਬਹੁਤ ਸੋਹਣਾ ਕੱਪੜਾ ਹੈਗਾ। ਇਹ ਦੇਖੋ ਜੀ, ਇੱਕ ਸੂਟ ਇਹ ਹੋ ਗਿਆ, ਦੂਜਾ, ਤੀਜਾ, ਚੌਥਾ, ਸੇਮ ਹੀ ਹੈਗਾ ਖਾਦੀ ਕਾਟਨ, ਬਹੁਤ ਸੋਹਣੀ ਕਾਟਨ ਆ ਗਈ।
ਬਹੁਤ ਹੀ ਜ਼ਿਆਦਾ ਵਧੀਆ। ਇਹ ਦੋਨੋਂ ਮੌਸਮ 'ਚ ਵੈਸੇ ਪੈ ਹੀ ਜਾਂਦਾ ਖਾਦੀ ਕਾਟਨ, ਸਦਾ ਬਹਾਰ ਜਿਹਾ ਹੈਗਾ ਇਹ, ਜਿੰਨਾ ਮਰਜ਼ੀ ਵਾਸ਼ ਕਰ ਲਓ ਉਨਾ ਹੀ ਨਵਾਂ ਹੀ ਰਹਿੰਦਾ ਹੈਗਾ ਇਹ, ਪੁਰਾਣਾ ਨਹੀਂ ਹੁੰਦਾ ਕਦੇ ਵੀ ਕੱਪੜਾ। ਤੇ ਇਹ ਨਿਊ ਸਟਾਕ ਆਇਆ ਜੀ, ਇਹ ਬਹੁਤ ਸੋਹਣਾ ਕੱਪੜਾ, ਇਹ ਨਿਊ ਹੀ ਆਇਆ ਹੈਗਾ, ਥੋੜੇ ਦਿਨ ਹੋਏ ਇਹਨੂੰ ਸਟਾਕ ਆਏ ਨੂੰ। ਇਹਦੇ ਵਿੱਚ ਵੀ ਬਹੁਤ ਜ਼ਿਆਦਾ ਕਲਰ ਤੁਹਾਨੂੰ ਮਿਲ ਜਾਣਗੇ ਤੇ ਆਪਾਂ ਤੁਹਾਨੂੰ ਖੋਲ ਕੇ ਦਿਖਾਉਨੇ ਆ। ਇਹਨਾਂ ਦੇ ਸਾਰਿਆਂ ਤੇ ਅਲੱਗ-ਅਲੱਗ ਵਰਕ ਹੋਊਗਾ ਤੇ ਉਹ ਤੁਹਾਨੂੰ ਆਪਾਂ ਫਿਰ ਵਰਕ ਕਰਕੇ ਦਿਖਾਵਾਂਗੇ। ਤੇ ਹਾਂਜੀ, ਪਹਿਲਾਂ ਤੁਸੀਂ ਕੱਪੜਾ ਚੈੱਕ ਕਰੋ, ਕੁਆਲਿਟੀ ਦੇਖੋ ਕਿੰਨੀ ਜ਼ਿਆਦਾ ਸੋਹਣੀ ਹੈਗੀ। ਵਿੱਚ ਦੇਖੋ ਲਾਈਨਾਂ ਵਾਲਾ ਗੋਲਡਨ ਸ਼ੇਡ ਤੁਹਾਨੂੰ ਦਿਖ ਰਿਹਾ ਹੋਣਾਗਾ ਇਹਦੇ ਵਿੱਚ, ਗੋਲਡਨ ਸ਼ੇਡ ਦੀਆਂ ਦੇਖੋ ਵਿੱਚ ਤਾਰਾਂ ਜੀਆਂ ਵਾਂਗ, ਬਹੁਤ ਸੋਹਣਾ ਕੈਮਰਿਕ ਕਾਟਨ ਦਾ ਕੱਪੜਾ ਹੈਗਾ। ਤੇ ਇਹਦਾ ਪ੍ਰਾਈਸ ਹੈਗਾ ਅੱਠ ਸੌ ਰੁਪਈਆ। ਇਹ ਅੱਠ ਸੌ ਦਾ ਸੂਟ ਹੈਗਾ ਇਹ, ਤੇ ਬਹੁਤ ਸੋਹਣਾ ਸੂਟ ਆ, ਬਹੁਤ ਵਧੀਆ ਕੁਆਲਿਟੀ ਆ। ਤੇ ਵਿੱਚ ਇਹਦੇ ਲਾਈਨਾਂ ਵਾਲਾ ਡਿਜ਼ਾਈਨ ਆ ਜਿਹੜਾ ਬਹੁਤ ਹੀ ਸੋਹਣਾ ਗਾ। ਤੁਸੀਂ ਇਹ ਤੇ ਵਰਕ ਕਰੋਗੇ ਤਾਂ ਇਹ ਹੋਰ ਵੀ ਜ਼ਿਆਦਾ ਸੋਹਣਾ ਲੱਗੂਗਾ। ਤੁਸੀਂ ਵੈਸੇ ਸਿਲਾਈ ਕਰਾਉਣਾ ਸਿੰਪਲ ਵੀ ਬਹੁਤ ਜਚੂਗਾ ਇਹ। ਬਹੁਤ ਹੀ ਸੋਹਣਾ ਸੂਟ ਆ ਜੀ। ਇਹਦੇ ਵਿੱਚ ਤੁਹਾਨੂੰ ਹੋਰ ਕਲਰ ਦਿਖਾਉਣੇ ਆ, ਬਾਕੀ ਆਪਾਂ ਤੁਹਾਡੇ ਨਾਲ ਫੋਟੋਆਂ ਸ਼ੇਅਰ ਕਰ ਦਾਂਗੇ। ਹੋਰ ਵੀ ਬਹੁਤ ਕਲਰ ਨੇ ਇਹਦੇ ਵਿੱਚ ਤੇ ਅੱਠ ਸੌ ਰੁਪਏ ਦਾ ਪ੍ਰਾਈਸ ਆ। ਹਾਂਜੀ, ਸੈਕਿੰਡ ਕਲਰ ਦੇਖੋ ਤੁਸੀਂ, ਇਹ ਵੀ ਕੈਮਰਿਕ ਕਾਟਨ ਉਹੀ ਸੇਮ ਹੀ ਕੱਪੜਾ ਇਹ। ਇਹ ਕਲਰ ਦੇਖੋ ਜੀ ਕਿੰਨਾ ਜ਼ਿਆਦਾ ਪਿਆਰੇ ਆ। ਸਾਰੇ ਕਲਰ ਬਹੁਤ ਹੀ ਜ਼ਿਆਦਾ ਸੋਹਣੇ ਆਏ ਨੇ ਇਹਦੇ ਵਿੱਚ। ਤੁਸੀਂ ਆਪਣੀ ਪਸੰਦ ਨਾਲ ਕਲਰ ਸਿਲੈਕਟ ਕਰ ਸਕਦੇ ਹੋ। ਗੋਲਡਨ ਲਾਈਨਾਂ ਨੇ ਵਿੱਚ ਤਾਰਾਂ ਜਿਹੀ ਵਾਂਗ ਚਮਕ ਵੀ ਆ। ਬਹੁਤ ਜ਼ਿਆਦਾ ਵਧੀਆ ਕੱਪੜਾ ਹੈਗਾ, ਕੋਈ ਲਾਈਨਿੰਗ ਦੀ ਖਾਸ ਜ਼ਰੂਰਤ ਨਹੀਂ ਹੈਗੀ ਇਹਦੇ ਤੇ। ਤੇ ਹਾਂਜੀ, ਹੋਰ ਵੀ ਆਪਾਂ ਤੁਹਾਨੂੰ ਇਹਦੇ ਵਿੱਚ ਕਲਰ ਦਿਖਾਉਣੇ ਆ। ਕੱਪੜਾ ਸੇਮ ਰਹੂਗਾ, ਪ੍ਰਾਈਸ ਰਹੂਗਾ ਇਹਦਾ ਅੱਠ ਸੌ ਰੁਪਿਆ। ਅਗਰ ਤੁਸੀਂ ਇਕੱਠੇ ਲੈਂਦੇ ਹੋ ਤਾਂ ਥੋੜਾ ਬਹੁਤਾ ਵੱਧ ਘੱਟ ਜਾਂਦਾ ਹੈਗਾ, ਪਰ ਜੇ ਸਿੰਗਲ ਸੂਟ ਲੈਂਦੇ ਹੋ ਤਾਂ ਆਪਾਂ ਨੂੰ ਅੱਠ ਸੌ ਪ੍ਰਾਈਸ ਪੈਂਦਾ ਇਹਦਾ। ਹਾਂਜੀ, ਇੱਕ ਇਹ ਕਲਰ ਹੈ, ਦੇਖੋ ਕਿੰਨਾ ਜ਼ਿਆਦਾ ਸੋਹਣਾ, ਨਾ ਜ਼ਿਆਦਾ ਡਾਰਕ 'ਚ ਨਾ ਲਾਈਟ 'ਚ, ਬਹੁਤ ਹੀ ਜ਼ਿਆਦਾ ਸੋਹਣਾ ਗਾ। ਇਹ 'ਤੇ ਵੀ ਬਹੁਤ ਸੋਹਣਾ ਲੱਗੂ ਵਰਕ ਜੋ ਵੀ ਹੋਊਗਾ, ਵਧੀਆ ਤਿਆਰ ਹੋਊਗਾ ਜਦੋਂ ਤੁਹਾਨੂੰ ਦਿਖਾਵਾਂਗੇ। ਕੈਮਰਿਕ ਕਾਟਨ ਬਹੁਤ ਜ਼ਿਆਦਾ ਵਧੀਆ ਗਾ, ਕੋਲੇ ਤੋਂ ਦੇਖ ਸਕਦੇ ਹੋ ਤੁਸੀਂ। ਸਾਰਿਆਂ ਦੇ ਬਾਕੀ ਅਲੱਗ-ਅਲੱਗ ਸ਼ੌਂਕ ਹੁੰਦੇ ਨੇ, ਕਈਆਂ ਨੂੰ ਜ਼ਿਆਦਾ ਹੁੰਦਾ ਬੁਟੀਕ ਵਾਲੇ ਆਪਣੇ ਤੇ ਪਹਿਲਾਂ ਪਾ ਕੇ ਡਿਜ਼ਾਈਨ ਦਿਖਾਉਂਦੇ ਆ ਨਾ ਸੂਟ ਤਿਆਰ ਕਰਕੇ। ਸਾਰਿਆਂ ਦੀ ਅਲੱਗ-ਅਲੱਗ ਚੁਆਇਸ ਹੁੰਦੀ ਆ, ਅਲੱਗ-ਅਲੱਗ ਹੁੰਦਾ ਨਾ ਸਾਰਿਆਂ ਦਾ। ਹਾਂਜੀ, ਇਹ ਵੀ ਦੇਖੋ ਕਿੰਨਾ ਪਿਆਰਾ ਕਲਰ ਹੈ, ਗਰਮੀਆਂ ਲਈ ਬਹੁਤ ਜ਼ਿਆਦਾ ਸੋਹਣਾ ਕੱਪੜਾ, ਬਹੁਤ ਜ਼ਿਆਦਾ ਸੋਹਣਾ ਗਾ ਇਹਦਾ, ਗਰਮੀਆਂ ਲਈ ਬਹੁਤ ਵਧੀਆ ਰਹੂਗਾ। ਦੇਖੋ ਜੀ, ਕੋਈ ਜ਼ਿਆਦਾ ਨੈੱਟ ਵਾਂਗ ਵੀ ਨਹੀਂ ਹੈਗਾ ਵੀ ਉਹੀ ਨੈੱਟ ਆ ਗਈ, ਇੱਦਾਂ ਵੀ ਨਹੀਂ ਹੈਗਾ, ਬਹੁਤ ਸੋਹਣਾ ਕੱਪੜਾ ਹੈਗਾ।
ਕੈਮਰਿਕ ਕਾਟਨ ਦਾ ਸੂਟ ਨੇ ਇਹ, ਅੱਠ ਸੌ ਪ੍ਰਾਈਸ ਹੈ ਇਹਦਾ। ਇੱਕ ਵਾਰ ਤੁਹਾਨੂੰ ਫੇਰ ਸਾਰੇ ਚੈੱਕ ਕਰਵਾ ਦਿੰਨੇ ਆ। ਦੇਖੋ ਜੀ, ਇਹ ਚਾਰੇ ਕੈਮਰਿਕ ਕਾਟਨ ਨੇ ਤੇ ਇਦਾਂ ਇਹਨਾਂ ਵਿੱਚ ਇਹ ਡਿਜ਼ਾਈਨਿੰਗ ਆ। ਬਹੁਤ ਸੋਹਣਾ ਕੱਪੜਾ, ਅੱਠ ਸੌ ਰੁਪਏ ਦਾ ਪ੍ਰਾਈਸ ਆ। ਇਸ ਤੋਂ ਬਾਅਦ ਆ ਗਿਆ ਖਾਦੀ ਕਾਟਨ ਬਲੈਕ 'ਚ ਐਂਡ ਰੈੱਡ 'ਚ, ਇਹਨਾਂ ਦਾ ਪ੍ਰਾਈਸ ਛੇ ਸੌ ਰੁਪਈਆ। ਤੇ ਉਸ ਤੋਂ ਬਾਅਦ ਆ ਗਿਆ ਆਫ ਵਾਈਟ, ਇਹ ਹੈ, ਇਹ ਵੀ ਕੈਮਰਿਕ ਕਾਟਨ ਆ, ਇਹ ਪਲੇਨ ਆ ਬਿਲਕੁਲ, ਜਿਵੇਂ ਇਹਦੇ ਵਿੱਚ ਥੋੜੀ ਡਿਜ਼ਾਈਨਿੰਗ ਆ ਲਾਈਨਾਂ, ਇਹ ਪਲੇਨ ਆ ਬਿਲਕੁਲ। ਇਹ ਸਾਢੇ ਪੰਜ ਸੌ ਦਾ ਤੁਹਾਨੂੰ ਮਿਲ ਜੂਗਾ ਸਿੰਗਲ ਸੂਟ। ਬਹੁਤ ਹੀ ਸੋਹਣਾ ਕੱਪੜਾ ਹੈ ਸਾਰੇ। ਤੇ ਬਾਕੀ ਜਦੋਂ ਤਿਆਰ ਹੋ ਜਾਣਗੇ, ਤੁਹਾਡੇ ਨਾਲ ਆਪਾਂ ਫੋਟੋ ਵੀਡੀਓ ਸ਼ੇਅਰ ਹੀ ਕਰ ਦੇਣੀਆਂ ਨੇ, ਤੇ ਫਿਰ ਜਰੂਰ ਦੱਸਿਓ ਤੁਹਾਨੂੰ ਕਿਵੇਂ ਲੱਗਿਆ ਕੱਪੜਾ। ਤੁਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੱਪੜਾ ਮੰਗਵਾਉਣਾ ਤਾਂ ਸਾਡੇ ਤੋਂ ਮੰਗਵਾ ਸਕਦੇ ਹੋ, ਅਸੀਂ ਆਪ ਲੈ ਕੇ ਤੁਹਾਨੂੰ ਤਿਆਰ ਕਰਕੇ ਵਧੀਆ ਹੀ ਦਵਾਂਗੇ। ਕਦੇ ਵੀ ਐਵੇਂ ਲਾਂਭੇ ਵਾਲਾ ਕੰਮ ਨਾ ਅੱਜ ਤੱਕ ਹੋਇਆ, ਨਾ ਅਸੀਂ ਕਦੇ ਕਰਾਂਗੇ। ਤੁਹਾਡੇ ਯਕੀਨ ਤੇ ਵਧੀਆ ਪੱਕੇ ਰਵਾਂਗੇ। ਹਾਂਜੀ, ਅੱਜ ਦੀ ਵੀਡੀਓ ਸੀ ਇਹ। ਬਾਕੀ ਇਹਨਾਂ ਦੀਆਂ ਹੋਰ ਵੀ ਕਲਰ ਨੇ ਜਿਹੜੇ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਇਹ ਵੀਡੀਓ 'ਚ ਹੀ ਕਰ ਦਈਏ, ਨਹੀਂ ਅਲੱਗ ਤੋਂ ਅਲੱਗ ਤੋਂ ਬਣਾ ਕੇ ਕਰ ਦਾਂਗੇ, ਜਿਵੇਂ ਵੀ ਸਮਾਂ ਹੋਊਗਾ। ਤੇ ਵੀਡੀਓ ਪੂਰੀ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹੁਣ ਆਪਾਂ ਤੁਹਾਨੂੰ ਕਲਰ ਦਿਖਾਉਣੇ ਆ ਸਾਰੇ ਸੂਟਾਂ ਦੇ ਵਿੱਚ। ਇਹ ਸੂਟ ਹੈਗੇ ਕੈਮਰਿਕ ਕਾਟਨ ਦੇ। ਇਹ ਜਿਹੜੇ ਤੁਹਾਨੂੰ ਖੋਲ ਕੇ ਦਿਖਾਏ ਸੀ, ਗੋਲਡਨ ਵਿੱਚ ਤਾਰਾਂ ਜਿਹੀਆਂ ਵਾਂਗ ਸੀ ਨਾ ਡਿਜ਼ਾਈਨ ਜਿਹਦੇ ਵਿੱਚ ਲਾਈਨਾਂ ਵਾਲਾ, ਉਹ ਸੂਟ ਨੇ। ਇਹ ਕਲਰ ਨੇਗੇ ਲਾਈਟ ਡਾਰਕ ਸਾਰੇ ਕਲਰ ਆਪਾਂ ਤੁਹਾਡੇ ਨਾਲ ਫੋਟੋਆਂ ਸ਼ੇਅਰ ਕਰ ਦਿੱਤੇ। ਇਹ ਕੈਮਰਿਕ ਕਾਟਨ ਪਲੇਨ ਚ ਸੂਟ ਆਫ ਵਾਈਟ, ਇਹ ਵੀ ਦੇਖ ਲਓ। ਇਹਦੇ ਵਿੱਚ ਵੀ ਕਈ ਕਲਰ ਨੇਗੇ, ਜਿਹੜਾ ਵੀ ਤੁਹਾਨੂੰ ਚਾਹੀਦਾ ਤੁਹਾਨੂੰ ਮਿਲ ਜੂਗਾ। ਤੇ ਇਹ ਲਾਈਨਾਂ ਵਾਲਾ ਡਿਜ਼ਾਈਨ, ਫੇਰ ਇਹਦੇ ਵਿੱਚ ਕਲਰ ਆ ਗਿਆ ਇੱਕ ਹੋਰ, ਤੇ ਇਹ ਵੀ ਉਹੀ ਨੇਗੇ। ਕਲਰ ਸਾਰੇ ਚੈੱਕ ਕਰ ਲਓ ਜੀ। ਬਾਕੀ ਆਪਾਂ ਤੁਹਾਨੂੰ ਖੋਲ ਕੇ ਦਿਖਾਈ ਦਿੱਤਾ ਇਹ ਕੱਪੜਾ ਕਿੱਦਾਂ ਦਾ, ਕੀ ਪ੍ਰਾਈਸ ਹੈ ਇਹਦਾ। ਤੇ ਹੁਣ ਆਪਾਂ ਫੋਟੋਆਂ ਸ਼ੇਅਰ ਕਰ ਰਹੇ ਹਾਂ ਵੀ ਕਿਹੜੇ ਕਿਹੜੇ ਕਲਰ ਦੇ ਸੂਟ ਆਪਣੇ ਕੋਲ ਹੈਗੇ ਆ। ਇਹਦੇ ਵਿੱਚ ਪੂਰੇ ਤੀਹ ਕਲਰ ਨੇਗੇ। ਹਾਂਜੀ, ਆਪਾਂ ਸਾਰੀਆਂ ਵੈਸੇ ਤਾਂ ਫੋਟੋਆਂ ਸ਼ੇਅਰ ਕਰ ਦਿੱਤੀਆਂ ਨੇ, ਕੋਈ ਕਲਰ ਰਹਿ ਗਿਆ ਹੋਵੇ ਤਾਂ ਅਲੱਗ ਗੱਲ ਆ। ਹਾਂਜੀ, ਆਹ ਦੇਖ ਲਓ ਤੁਸੀਂ। ਤੇ ਆਪਾਂ ਤੁਹਾਨੂੰ ਅੱਗੇ ਫਿਰ ਹੋਰ ਵੀ ਸੂਟ ਦਿਖਾਉਣੇ ਆਂਗੇ। ਇਹ ਆਪਾਂ ਸਾਰੇ ਵਰਕ ਕਰਨ ਦੇ ਲਈ ਉਹ ਖਰੀਦ ਸਕਦੇ ਹਾਂ, ਜਾਂ ਫਿਰ ਆਪਾਂ ਵੈਸੇ ਸੂਟ ਬਣਾਉਣਾ ਹੋਵੇ ਉਹਦੇ ਲਈ ਵੀ ਵਧੀਆ ਰਹੂ। ਇਹ ਫੈਂਸੀ ਸੂਟ ਦੀ ਤਰ੍ਹਾਂ ਹੋ ਗਿਆ ਵੀ ਦੇਖਣ ਨੂੰ ਵੀ ਸੋਹਣਾ ਲੱਗਦਾ ਕੱਪੜਾ। ਦੇਖੋ ਜੀ, ਕਿੰਨੇ ਕਲਰ ਨੇ ਇਹਦੇ ਵਿੱਚ, ਸਾਰੇ ਵਧੀਆ ਸ਼ੋਅ ਹੋ ਰਹੇ ਨੇਗੇ।
ਕਈ ਫੋਟੋਆਂ ਦੁਬਾਰਾ ਦੁਬਾਰਾ ਵੀ ਆ ਰਹੀਆਂ ਨੇਗੀਆਂ। ਆਪਾਂ ਤੁਹਾਨੂੰ ਕਲਰ ਚੈੱਕ ਕਰਵਾਉਣ ਦੇ ਲਈ ਫੋਟੋਆਂ ਸ਼ੇਅਰ ਕੀਤੀਆਂ ਨੇ। ਇਹ ਕੈਮਰਿਕ ਕਾਟਨ ਆ, ਰੈੱਡ ਕਲਰ, ਪੀਚ ਕਲਰ ਤੇ ਹੋਰ ਵੀ ਕਈ ਕਲਰ ਨੇ। ਆ ਦੇਖੋ ਜੀ ਤੁਸੀਂ, ਜਿਹੜਾ ਵੀ ਤੁਹਾਨੂੰ ਪਸੰਦ ਆ ਤੁਸੀਂ ਆਪਣੀ ਪਸੰਦ ਨਾਲ ਲੈ ਸਕਦੇ ਹੋ। ਤੇ ਇਹ ਹੈਗੇ ਆ ਜੀ ਕਰੇਪ ਦੇ ਵਿੱਚ, ਇਹ ਸਾਰੇ ਕਲਰ ਨੇ ਕਰੇਪ ਦੇ ਵਿੱਚ। ਇਹ ਕੈਮਰਿਕ ਕਾਟਨ ਦੇ ਆ ਕਲਰ ਸਾਰੇ। ਤੇ ਇਹ ਹੈਗੇ ਜੀ ਖਾਦੀ ਕਾਟਨ, ਜੋ ਕਿ ਬਹੁਤ ਜ਼ਿਆਦਾ ਟ੍ਰੈਂਡ ਵਿੱਚ ਆ, ਪਸੰਦ ਕੀਤੀ ਜਾਂਦੀ ਹੈ ਬਹੁਤ। ਇਹ ਸਾਰੇ ਖਾਦੀ ਕਾਟਨ ਦੇ ਵਿੱਚ ਕਲਰ ਨੇਗੇ। ਇਹ ਵੀ ਕੱਪੜਾ ਬਹੁਤ ਵਧੀਆ ਹੈਗਾ। ਹਾਂਜੀ, ਤੇ ਅੱਗੇ ਹੋਰ ਵੀ ਫੋਟੋਆਂ ਆ ਰਹੀਆਂ ਨੇਗੀਆਂ, ਅਲੱਗ-ਅਲੱਗ ਕਲਰ, ਅਲੱਗ ਅਲੱਗ ਡਿਜ਼ਾਈਨਿੰਗ ਜੋ ਵੀ ਇਹਦੇ ਵਿੱਚ ਦੇਖੋ, ਇਹ ਡਿਜ਼ਾਈਨਿੰਗ ਹੈ ਵੀ ਖਾਦੀ ਕਾਟਨ ਹੀ ਹੈਗੀ। ਇਹ ਸਾਰੇ ਖਾਦੀ ਕਾਟਨ ਦੇ ਵਿੱਚ ਹੀ ਨੇ ਕੱਪੜੇ, ਸਾਰੇ ਕਲਰ, ਡਿਜ਼ਾਈਨ। ਹਾਂਜੀ, ਅੱਜ ਦੀ ਵੀਡੀਓ ਇੰਨੀ ਸੀ। ਧੰਨਵਾਦ ਜੀ।